ਸਤਿ ਸ਼੍ਰੀ ਅਕਾਲ ਜੀ, Weather By Harpreet ਵੇਖ ਰਹੇ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ 28 ਅਪ੍ਰੈਲ ਤੋਂ ਲੈ ਕੇ 6 ਮਈ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ, ਹਰਿਆਣਾ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਵਿੱਚ ਕੀ ਬਦਲਾਅ ਜਿਹੜੇ ਵੇਖਣ ਨੂੰ ਮਿਲ ਸਕਦੇ ਇਹਨਾਂ ਦਿਨਾਂ ਦੇ ਵਿੱਚ, ਕਿਹੜੇ ਕਿਹੜੇ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕਿਤੇ ਕਿਤੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ, ਤਾਂ ਹਨੇਰ ਝੱਖੜ ਚੱਲਣ ਦੀ ਸੰਭਾਵਨਾ ਰਹੇਗੀ। ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ, ਅੱਜ 28 ਅਪ੍ਰੈਲ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਕੱਲ੍ਹ 29 ਅਪ੍ਰੈਲ ਨੂੰ ਮੌਸਮ ਜ਼ਿਆਦਾਤਰ ਠੀਕ ਠਾਕ ਹੈ। ਉਸ ਤੋਂ ਬਾਅਦ 30 ਅਪ੍ਰੈਲ ਨੂੰ ਮੌਸਮ ਵਿੱਚ ਤਬਦੀਲੀ ਵੇਖਣ ਨੂੰ ਮਿਲ ਸਕਦੀ। ਹਾਲਾਂਕਿ ਜਿਹੜੇ 29 ਅਪ੍ਰੈਲ ਨੂੰ ਦੁਪਹਿਰ ਸ਼ਾਮ ਦੇ ਆਸ-ਪਾਸ ਕੁਝ ਖੇਤਰਾਂ ਵਿੱਚ ਤੇਜ਼ ਜਿਹੜੀਆਂ ਹਵਾਵਾਂ ਚੱਲ ਸਕਦੀਆਂ ਨੇ, ਤਾਂ 30 ਅਪ੍ਰੈਲ ਨੂੰ ਹੋ ਸਕਦਾ ਹੈ ਦੁਪਹਿਰ ਸ਼ਾਮ ਦੇ ਆਸ-ਪਾਸ ਕਿਤੇ ਕਿਤੇ ਜਿਹੜੀ ਨਿੱਕੀ ਮੋਟੀ ਆਪਾਂ ਗੱਲ ਕਰੀਏ ਜਿਹੜੀ ਬੱਦਲਵਾਈ ਬਣ ਸਕਦੀ, ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦੀ। ਮੇਨ ਆਪਾਂ ਗੱਲ ਕਰੀਏ ਸਿਸਟਮ ਦਾ ਟਾਰਗੇਟ ਹੋਵੇਗਾ 1 ਮਈ ਤੋਂ ਲੈ ਕੇ ਜਾਂ 2 ਮਈ ਤੋਂ ਲੈ ਕੇ ਤੇ 6 ਮਈ ਦੇ ਵਿਚਾਲੇ ਲੱਗਣ ਦੀ ਸੰਭਾਵਨਾ। ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ 4-5 ਦਿਨ ਹੋਣਗੇ, ਤੇ ਇਹਨਾਂ ਦਿਨਾਂ ਵਿੱਚ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਇੱਕ ਜਾਂ ਦੋ ਵਾਰ ਹੋ ਸਕਦਾ ਹੈ ਪੰਜਾਬ ਦੇ ਕਈ ਖੇਤਰ, ਹਰਿਆਣਾ, ਰਾਜਸਥਾਨ ਦੇ ਕਈ ਖੇਤਰ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ ਮੀਂਹ ਜਿਹੜਾ ਪੈ ਸਕਦਾ। ਤੇ ਉਸ ਤੋਂ ਬਾਅਦ ਹਨੇਰ ਝੱਖੜ ਚੱਲਣ ਦੀ ਕਾਫੀ ਜਿਹੜੀ ਸੰਭਾਵਨਾ ਰਹੇਗੀ। ਟੈਂਪਰੇਚਰ ਦੀ ਗੱਲ ਕਰੀਏ 28 ਅਪ੍ਰੈਲ, 29 ਤੇ 30 ਅਪ੍ਰੈਲ, ਠੀਕ ਹੈ, ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਵਧਣਗੇ, ਯਾਨੀ ਕਿ ਕਿਤੇ ਕਿਤੇ 41, 42, ਕਿਤੇ ਕਿਤੇ 42, 43 ਜਾਂ ਕਿਤੇ ਕਿਤੇ 44 ਡਿਗਰੀ ਜਿਹੜੇ ਦਰਜ ਕੀਤੇ ਜਾ ਸਕਦੇ ਨੇ। ਮੈਕਸੀਮਮ ਆਪਾਂ ਗੱਲ ਕਰੀਏ 44 ਡਿਗਰੀ ਤੱਕ ਰਹਿਣ ਦੇ ਆਸਾਰ ਨੇ। ਤਾਂ ਰਾਜਸਥਾਨ ਵਿੱਚ ਹੋ ਸਕਦਾ ਕਿਤੇ ਕਿਤੇ 45, 46 ਡਿਗਰੀ ਵੀ ਦਰਜ ਕੀਤੇ ਜਾ ਸਕਦੇ ਨੇ। ਬਾਕੀ ਪੰਜਾਬ ਵਿੱਚ 39, 40 ਤੋਂ ਲੈ ਕੇ 44, ਕਹਿ ਸਕਦੇ 43, 44, ਇਸ ਆਪਾਂ ਇਹਨਾਂ ਡਿਗਰੀ ਜਿਹੜੇ ਟੈਂਪਰੇਚਰ ਹੋਣਗੇ ਇਹਨਾਂ ਵਿੱਚ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ 1 ਮਈ ਤੋਂ ਲੈ ਕੇ, ਠੀਕ ਹੈ, 6 ਮਈ ਤੋਂ ਫਿਰ ਟੈਂਪਰੇਚਰ ਥੱਲੇ ਆਉਣ ਦੀ ਸੰਭਾਵਨਾ ਥੋੜ੍ਹੀ ਜਿਹੀ, ਆਪਾਂ ਗੱਲ ਕਰੀਏ ਹਲਕੀ ਜਿਹੀ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਜਿਹੜੇ 1 ਮਈ ਤੋਂ ਲੈ ਕੇ ਤੇ 6 ਮਈ ਦੇ ਵਿਚਾਲੇ ਜਿਹੜਾ ਸਿਸਟਮ ਲੱਗਣ ਜਾ ਰਿਹਾ, ਠੀਕ ਹੈ, ਹਨੇਰ ਝੱਖੜ ਚੱਲਣ ਦੀ ਕਾਫੀ ਜਿਹੜੀ ਸੰਭਾਵਨਾ ਰਹੇਗੀ। ਇੱਕ ਜਾਂ ਦੋ ਵਾਰ ਹੋ ਸਕਦਾ, ਦੋ ਜਾਂ ਤਿੰਨ ਵਾਰ ਵੱਡੇ ਪੱਧਰ ਤੇ ਹਨੇਰ ਝੱਖੜ ਕਾਫੀ ਖੇਤਰਾਂ ਨੂੰ ਜਿਹੜਾ ਪ੍ਰਭਾਵਿਤ ਕਰ ਸਕਦਾ। ਕਈ ਖੇਤਰਾਂ ਵਿੱਚ ਇਸ ਦੀ ਗਤੀ 40 ਤੋਂ 50, ਕਿਤੇ ਕਿਤੇ 60 ਤੋਂ 70, ਕਿਤੇ ਕਿਤੇ ਹੋ ਸਕਦਾ 80 ਤੋਂ 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤੇ 29 ਜਾਂ 30 ਨੂੰ ਆਪਾਂ ਗੱਲ ਕਰੀਏ, 29 ਨੂੰ ਸੰਭਾਵਨਾ ਘੱਟ ਰਹੇਗੀ, 30 ਅਪ੍ਰੈਲ ਨੂੰ ਹੋ ਸਕਦਾ ਜਿਹੜਾ ਪੁਰੇ ਦੀ ਵਾਪਸੀ ਹੋ ਜੇ। 30 ਅਪ੍ਰੈਲ ਤੋਂ ਲੈ ਕੇ ਉਸ ਵਾਰ 6 ਮਈ ਦੇ ਵਿਚਾਲੇ ਜਿਹੜਾ ਪੁਰਾ ਚੱਲਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ ਜਿਹੜਾ ਪੱਛਮੀ ਸਿਸਟਮ ਪਹੁੰਚ ਰਿਹਾ, ਜੋ ਕਿ 2 ਮਈ ਦੇ ਦੌਰਾਨ ਪਹੁੰਚਣ ਦੀ ਸੰਭਾਵਨਾ ਪਹਾੜਾਂ ਤੇ, ਜਿਹੜਾ 1 ਮਈ ਜਾਂ 2 ਮਈ ਨੂੰ ਪਹੁੰਚ ਜਾਏਗਾ। ਤੇ ਇਸ ਦਾ ਅਸਰ ਜਿਹੜਾ ਹੋਵੇਗਾ 2 ਤੋਂ ਲੈ ਕੇ, ਠੀਕ ਹੈ, ਜਾਂ 1 ਤੋਂ ਲੈ ਕੇ 2 ਤੋਂ ਲੈ ਕੇ ਜਿਹੜਾ 6 ਮਈ ਦੇ ਦੌਰਾਨ ਮੈਦਾਨੀ ਖੇਤਰ ਜਿਵੇਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਇਸ ਦਾ ਜਿਹੜਾ ਅਸਰ ਵੇਖਣ ਨੂੰ ਮਿਲੇਗਾ। ਪਹਾੜਾਂ ਤੇ ਜਿਹੜਾ ਵਧੀਆ ਜਿਹੜਾ ਆਪਾਂ ਗੱਲ ਕਰੀਏ ਜਿਹੜੇ ਮੀਂਹ ਪੈਣ ਦੇ ਆਸਾਰ ਨੇ ਤੇ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ, ਹਰਿਆਣਾ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਵੀ 1 ਤੋਂ ਲੈ ਕੇ 6 ਮਈ ਦੇ ਦੌਰਾਨ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਵਿੱਚ ਦਰਮਿਆਨੇ ਤੋਂ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਹਨੇਰ ਝੱਖੜ ਚੱਲਣ ਦੀ ਜਿਹੜੀ ਸੰਭਾਵਨਾ ਜ਼ਿਆਦਾ ਰਹੇਗੀ। ਹਾਲਾਂਕਿ ਮੀਂਹ ਹੋ ਸਕਦਾ ਟੁੱਟਵਾਂ ਰਹਿ ਸੇ, ਪਰ ਮੀਂਹ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ, ਹਰਿਆਣਾ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਲਈ। ਤਾਂ ਜ਼ਿਲ੍ਹੇਵਾਰ ਅਪਡੇਟ ਆਪਾਂ ਨੈਕਸਟ ਵੀਡੀਓ 'ਚ ਤੁਹਾਡੇ ਤੱਕ ਜਾਣਕਾਰੀ ਲੈ ਕੇ ਆਵਾਂਗੇ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਤੇ ਇੱਕ ਆਪਾਂ ਗੱਲ ਕਰੀਏ ਜਿਹੜੀ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ, ਕਿਉਂਕਿ ਦੁਪਹਿਰ ਸ਼ਾਮ ਦੇ ਆਸ-ਪਾਸ ਬੱਦਲਵਾਈ ਬਣੇਗੀ, ਠੀਕ ਹੈ। ਹੋ ਸਕਦਾ ਹੈ ਦੁਪਹਿਰ ਸ਼ਾਮ ਦੇ ਆਸ-ਪਾਸ ਸਵੇਰ ਦੇ ਘੰਟੇ ਜਾਂ ਰਾਤ ਦੇ ਘੰਟਿਆਂ ਵਿੱਚ ਸਿਸਟਮ ਦਾ ਐਕਟਿਵ ਰਹਿਣ ਦੇ ਜਿਹੜੇ ਆਸਾਰ ਨੇ। ਦੁਪਹਿਰ ਸ਼ਾਮ ਦੇ ਆਸ-ਪਾਸ ਜੇਕਰ ਬੱਦਲਵਾਈ ਜਿਹੜੀ ਆਪਾਂ ਗੱਲ ਕਰੀਏ ਬਣੇਗੀ ਤਾਂ ਉਸ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਕੁਝ ਕੁਝ ਖੇਤਰਾਂ ਵਿੱਚ ਗੜੇਮਾਰੀ ਕਿਤੇ ਕਿਤੇ ਹਲਕੀ, ਕਿਤੇ ਕਿਤੇ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। ਤੇ 1 ਤੋਂ ਲੈ ਕੇ 6 ਮਈ ਇਸ ਦਾ ਮੇਨ ਜਿਹੜਾ ਟਾਰਗੇਟ ਰਹੇਗਾ। 2 ਤਰੀਕ ਨੂੰ, 2 ਮਈ ਨੂੰ ਜੋ WD ਪਹੁੰਚੇਗਾ, ਯਾਨੀ ਕਿ ਪੱਛਮੀ ਸਿਸਟਮ ਪਹੁੰਚੇਗਾ, ਤਾਂ ਉਸ ਪੂਰੇ ਦੀ ਜਿਹੜੀ ਸਪੋਰਟ ਮਿਲੇਗੀ, ਠੀਕ ਹੈ। 30 ਅਪ੍ਰੈਲ ਤੋਂ ਲੈ ਕੇ 6 ਮਈ ਦੇ ਵਿਚਾਲੇ ਜਿਹੜਾ ਪੂਰਾ ਚੱਲਣ ਦੀ ਸੰਭਾਵਨਾ, ਪੂਰਬ ਤੋਂ ਹਵਾਵਾਂ ਚੱਲਣਗੀਆਂ, ਨਮੀ ਵਾਲੀਆਂ ਜਿਹੜੀਆਂ ਹਵਾਵਾਂ ਪਹੁੰਚਣਗੀਆਂ, ਜਿਹੜੀਆਂ ਬੰਗਾਲ ਦੀ ਖਾੜੀ ਤੋਂ ਤੇ ਅਰਬ ਸਾਗਰ ਤੋਂ, ਬੰਗਾਲ ਦੀ ਖਾੜੀ ਤੋਂ ਹਵਾਵਾਂ ਜਿਹੜੀਆਂ ਪਹੁੰਚਣਗੀਆਂ, ਜਿਸ ਕਰਕੇ ਸਿਸਟਮ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਹਨ। ਹਨੇਰ ਝੱਖੜ ਇਸ ਵਿੱਚ ਕਾਫੀ ਜਿਹੜਾ ਤੇਜ਼ ਵੇਖਣ ਨੂੰ ਮਿਲ ਸਕਦਾ, ਮੀਂਹ ਹੋਵੇਗਾ, ਟੁੱਟਵਾਂ ਰਹਿ ਸਕਦਾ, ਪਰ ਇੱਕ ਜਾਂ ਦੋ ਵਾਰ ਮੀਂਹ ਦੇ ਆਸਾਰ ਜਿਹੜੇ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ। ਪੰਜਾਬ, ਦਿੱਲੀ ਦੇ ਖੇਤਰ ਹੋ ਗਏ, ਉਸ ਤੋਂ ਬਾਅਦ ਪੱਛਮੀ ਯੂਪੀ, ਰਾਜਸਥਾਨ ਹੋ ਗਏ, ਹਰਿਆਣਾ ਦੇ ਖੇਤਰ ਹੋ ਗਏ, ਇਹਨਾਂ ਵਿੱਚ ਕਈ ਖੇਤਰਾਂ ਵਿੱਚ ਮੀਂਹ ਦੇ ਆਸਾਰ ਇੱਕ ਜਾਂ ਦੋ ਵਾਰ ਬਣ ਸਕਦੇ। ਦੋ ਜਾਂ ਤਿੰਨ ਵਾਰ ਹਨੇਰ ਝੱਖੜ ਚੱਲਣ ਦੀ ਸੰਭਾਵਨਾ ਕਾਫੀ ਰਹੇਗੀ ਕਈ ਖੇਤਰਾਂ ਵਿੱਚ, ਜਿਸ ਦੀ ਗਤੀ ਤੁਹਾਨੂੰ ਦੱਸ ਦਈਏ 40 ਤੋਂ 50, ਕਿਤੇ ਕਿਤੇ 50 60, ਕਿਤੇ ਕਿਤੇ 70 ਤੋਂ 80, ਕਿਤੇ ਕਿਤੇ 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, 28 ਅਪ੍ਰੈਲ ਨੂੰ ਮੌਸਮ ਜ਼ਿਆਦਾਤਰ ਠੀਕ ਠਾਕ, 29 ਤੇ 30 ਅਪ੍ਰੈਲ ਨੂੰ ਹੋ ਸਕਦਾ ਦੁਪਹਿਰ ਸ਼ਾਮ ਦੇ ਆਸ-ਪਾਸ ਕੁਝ ਖੇਤਰਾਂ 'ਚ ਬੱਦਲਵਾਈ ਬਣ ਸਕਦੀ, ਕੁਝ ਖੇਤਰਾਂ ਵਿੱਚ 29 ਜਾਂ 30 ਅਪ੍ਰੈਲ ਨੂੰ ਕਿਤੇ ਕਿਤੇ ਤੇਜ਼ ਜਿਹੜੀਆਂ ਹਵਾਵਾਂ ਚੱਲ ਸਕਦੀਆਂ ਨੇ। ਤੇ ਉਸ ਵਾਰ 1 ਮਈ ਤੋਂ ਲੈ ਕੇ 6 ਮਈ, ਠੀਕ ਹੈ, ਜਿਹੜੇ ਮੇਨ ਦਿਨ ਹੋਣਗੇ 5-6 ਦਿਨ, ਇਹਨਾਂ ਵਿੱਚ ਜਿਹੜੀ ਹਲਚਲ ਜ਼ਿਆਦਾ ਹੋਣ ਦੇ ਆਸਾਰ ਨੇ। ਤੇ ਕਈ ਖੇਤਰਾਂ ਵਿੱਚ ਹਨੇਰ ਝੱਖੜ ਚੱਲੇਗਾ, ਤਾਂ ਕਈ ਖੇਤਰਾਂ ਵਿੱਚ ਇੱਕ ਜਾਂ ਦੋ ਵਾਰ ਜਿਹੜੇ ਕਾਫੀ ਖੇਤਰਾਂ ਵਿੱਚ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਮੀਂਹ ਜਿਹੜੇ ਪੈਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤੇ ਉਸ ਵਾਰ ਦੋ ਜਾਂ ਤਿੰਨ ਵਾਰ ਹਨੇਰ ਝੱਖੜ ਕਾਫੀ ਜਿਹੜੇ ਚੱਲਣ ਦੀ ਸੰਭਾਵਨਾ ਹੈ, ਜਿਸ ਦੀ ਗਤੀ ਤੁਹਾਨੂੰ ਪਹਿਲਾਂ ਵੀ ਦੱਸ ਦਿੱਤੀ 50 60, ਕਿਤੇ ਕਿਤੇ 70 80, ਕਿਤੇ ਕਿਤੇ 90 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਿਹੜੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ। ਪੂਰਾ ਜਿਹੜਾ ਚੱਲੇਗਾ, ਯਾਨੀ ਕਿ 29 ਨੂੰ ਹੋ ਸਕਦਾ ਕੁਝ ਖੇਤਰਾਂ ਵਿੱਚ ਪੂਰਾ ਚੱਲ ਸਕਦਾ ਦੁਪਹਿਰ ਸ਼ਾਮ ਦੇ ਆਸ-ਪਾਸ। 30 ਅਪ੍ਰੈਲ ਨੂੰ ਪੂਰਾ ਚੱਲਣ ਦੀ ਸੰਭਾਵਨਾ, ਉਸ ਪਰ 1 ਤੋਂ ਲੈ ਕੇ 6 ਮਈ ਦੇ ਵਿਚਾਲੇ ਜਿਹੜਾ ਪੂਰਾ ਚੱਲੇਗਾ, ਜਿਸ ਕਰਕੇ ਇੱਕ WD ਪਹੁੰਚ ਰਿਹਾ, ਠੀਕ ਹੈ। 2 ਮਈ ਦੇ ਜਿਹੜਾ ਦੌਰਾਨ ਜਿਹੜਾ WD ਪ੍ਰਭਾਵਿਤ ਕਰੇਗਾ 3 ਤੋਂ ਲੈ ਕੇ 2 ਤੋਂ ਲੈ ਕੇ 2 ਮਈ ਤੋਂ ਲੈ ਕੇ 6 ਮਈ ਦੇ ਦੌਰਾਨ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਨੂੰ। ਉਸ ਤੋਂ ਬਾਅਦ ਜਿਹੜੇ ਪਹਾੜਾਂ ਤੇ ਵਧੀਆ ਜਿਹੜਾ ਆਪਾਂ ਗੱਲ ਕਰੀਏ ਮੀਂਹ ਪੈਣ ਦੇ ਆਸਾਰ ਨੇ। ਮੈਦਾਨੀ ਖੇਤਰਾਂ ਵਿੱਚ ਵੀ ਹਰਿਆਣਾ, ਰਾਜਸਥਾਨ, ਪੰਜਾਬ ਹੋ ਗਿਆ, ਯੂਪੀ ਹੋ ਗਿਆ, ਪੱਛਮੀ ਆ ਜਿਹੜੇ ਯੂਪੀ ਦੇ ਹੋ ਗਏ ਜਾਂ ਦਿੱਲੀ ਦੇ, ਚੰਡੀਗੜ੍ਹ ਦੇ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ, ਕਾਫੀ ਖੇਤਰਾਂ ਨੂੰ ਪ੍ਰਭਾਵਿਤ ਜਿਹੜਾ ਕਰ ਸਕਦਾ ਇੱਕ ਜਾਂ ਦੋ ਵਾਰ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਤੇ ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਹੋਣ ਦੇ ਆਸਾਰ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।